ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਇੱਕ ਹੋਰ ਟ੍ਰਿਕ। ਤੇ ਵੈਸੇ ਮੈਂ ਘਰੇ ਹਨਾ ਸਫਾਈ ਕੀਤੀ ਸੀਗੀ, ਤਾਂ ਕਰਕੇ ਮੈਂ ਉਹ ਟ੍ਰਿਕ ਅਪਣਾਈ ਤੇ ਫਿਰ ਮੈਂ ਸੋਚਿਆ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਿੰਦੇ ਆ। ਤੇ ਜਿਵੇਂ ਆਪਣੇ ਦੇਖੋ ਆਹ ਸਵਿਚ ਬੋਰਡ ਨੇਗੇ, ਤੇ ਇਹ ਆਪਣੇ ਦੇਖੋ ਮੈਲੇ ਜਿਹੇ ਹੋ ਜਾਂਦੇ ਆ, ਗੰਦੇ ਹੋ ਜਾਂਦੇ ਆ। ਮਤਲਬ ਜਿਵੇਂ ਆਪਣਾ ਕੋਈ ਨਹਾਈ ਵਾਲਾ ਹੱਥ ਲਾ ਲਿਆ ਆਪਾਂ ਨੇ, ਕੋਈ ਆਪਾਂ ਪੋਚਾ ਵਗੈਰਾ ਲਾਉਂਦੇ ਆ ਹਨਾ, ਤੇ ਆਪਾਂ ਸੁੱਚ ਬੰਦ ਕਰਤੀ ਕਿਤੇ ਕਿਸੇ ਗੰਦੇ ਹੱਥਾਂ ਨਾਲ, ਉਹ ਬਹੁਤ ਗੰਦੇ ਹੋ ਜਾਂਦੇ ਨੇ, ਮਤਲਬ ਕਾਲੇ ਹੋ ਜਾਂਦੇ ਆ ਬਿਲਕੁਲ ਹੀ। ਤੇ ਇਹਨਾਂ ਨੂੰ ਆਪਾਂ ਸਾਫ਼ ਕਰਾਂਗੇ। ਤੇ ਵੈਸੇ ਇਹ ਤਾਂ ਮੈਂ ਸਾਫ਼ ਕਰ ਦਿੱਤੇ ਨੇ ਸਾਰੇ ਅੰਦਰਲੇ ਤਾਂ, ਤੇ ਤਕਰੀਬਨ ਮੈਂ ਸਵੇਰੇ ਅੱਜ ਸਾਫ਼ ਕੀਤੇ ਸੀਗੇ। ਤੇ ਹੁਣ ਮੈਂ ਇੱਕ ਬੋਰਡ ਰੱਖਿਆ ਸੀ ਤੁਹਾਡੇ ਵਾਸਤੇ ਵੀ ਤੁਹਾਨੂੰ ਵੀ ਆਪਾਂ ਸਾਫ਼ ਕਰਕੇ ਦਿਖਾਈਏ ਵੀ ਕਿਸ ਤਰ੍ਹਾਂ ਸਾਫ਼ ਹੋਣਗੇ ਤੇ ਕਿਹੜੀ ਟ੍ਰਿਕ ਆਪਾਂ ਯੂਜ਼ ਕੀਤੀ ਆ ਵੀ ਕਿਸ ਤਰ੍ਹਾਂ ਇਹ ਸਾਫ਼ ਹੋਣਗੇ। ਤੇ ਉਹ ਆਪਾਂ ਇੱਕ ਬੋਰਡ ਰੱਖਿਆ। ਤੇ ਬਾਕੀ ਇਹ ਤੁਸੀਂ ਤੁਹਾਨੂੰ ਐਂ ਲੱਗਦਾ ਹੋਣਾ ਕਿ ਵੀ ਇਹ ਨਵੇਂ ਆ, ਤੇ ਤੁਹਾਨੂੰ ਆਪਾਂ ਪੁਰਾਣੇ ਬੋਰਡ ਵੀ ਦਿਖਾਵਾਂਗੇ ਜਿਹੜੇ ਆਪਾਂ ਪੁਰਾਣੇ ਸਾਫ਼ ਕੀਤੇ ਆ। ਤੇ ਇਹ ਤਾਂ ਵੈਸੇ ਆਪਣੇ ਥੋੜਾ ਟਾਈਮ ਹੀ ਹੋਇਆ ਲਾਇਆ ਨੂੰ, ਮਤਲਬ ਸਾਲ ਕੁ ਤਾਂ ਹੋ ਗਿਆ ਤਕਰੀਬਨ ਇਹਨਾਂ ਨੂੰ ਵੀ ਲੱਗਿਆ ਨੂੰ, ਤੇ ਫਿਰ ਵੀ ਇਹ ਆਪਾਂ ਸਾਫ਼ ਕੀਤੇ ਨੇ ਕਿਉਂਕਿ ਫਿਰ ਬਾਹਲੇ ਗੰਦੇ ਹੋ ਜਾਂਦੇ ਆ, ਫਿਰ ਔਖੇ ਹੋ ਜਾਂਦੇ ਆ ਸਾਫ਼ ਕਰਨੇ। ਤੇ ਚਲੋ ਆਪਾਂ ਤੁਹਾਡੇ ਨਾਲ ਵੀ ਉਹ ਟ੍ਰਿਕ ਸ਼ੇਅਰ ਕਰਦੇ ਹਾਂ ਹਨਾ, ਕਿਹੜੀ ਟ੍ਰਿਕ ਆਪਾਂ ਯੂਜ਼ ਕੀਤੀ ਆ, ਤੇ ਨਾਲ ਤੁਹਾਨੂੰ ਬੋਰਡ ਵੀ ਦਿਖਾਉਣੇ ਆ ਆਪਾਂ ਜਿਹੜੇ ਬਾਹਰ ਵੀ ਆਪਾਂ ਸਾਫ਼ ਕੀਤੇ ਨੇ ਇਹਨਾਂ ਤੋਂ ਬਗੈਰ। ਤੇ ਚਲੋ ਆਪਾਂ ਤੁਹਾਡੇ ਨਾਲ ਟ੍ਰਿਕ ਸ਼ੇਅਰ ਕਰੀਏ। ਦੇਖੋ ਜੀ, ਤੁਹਾਨੂੰ ਲੱਗਦਾ ਹੋਣਾ ਵੀ ਉਹ ਨਵੇਂ ਸੀ ਬੋਰਡ ਆਪਣੇ, ਤੇ ਇਹ ਵਾਲਾ ਬੋਰਡ ਵੀ ਆਪਾਂ ਸਾਫ਼ ਕੀਤਾ। ਦੇਖੋ ਇਹ ਪੁਰਾਣਾ ਸੀਗਾ, ਨਾਲੇ ਇਹ ਕਿਚਨ ਦੇ ਬਿਲਕੁਲ ਨੇੜੇ ਆ ਗੈਸ ਦੇ। ਇਹਦੇ ਉੱਪਰ ਜਿਵੇਂ ਆਪਾਂ ਮਸਾਲੇ ਵਗੈਰਾ ਤੜਕਾ ਲਾਉਂਦੇ ਆ ਹਨਾ, ਉਦੋਂ ਮਤਲਬ ਇਹਦੇ ਉੱਪਰ ਜਾਂਦੀ ਆ ਭਾਫ, ਤੇ ਇਸ ਕਰਕੇ ਦੇਖੋ ਇਹਨੂੰ ਵੀ ਆਪਾਂ ਸਾਫ਼ ਕੀਤਾ। ਦੇਖੋ ਕਿੰਨਾ ਵਾਈਟ ਹੋ ਗਿਆ ਇਹ, ਬਹੁਤ ਮਤਲਬ ਬਲੈਕ ਬਲੈਕ ਹੋਇਆ ਪਿਆ ਸੀ ਇਹ। ਤੇ ਅੰਦਰਲਾ ਵੀ ਆਪਾਂ ਸਾਫ਼ ਕੀਤਾ ਤੇ ਇਹ ਵਾਲਾ ਵੀ ਆਪਾਂ ਸਾਫ਼ ਕੀਤਾ। ਇਹ ਵੀ ਆਪਣੇ ਦੋਨੇ ਪੁਰਾਣੇ ਬੋਰਡ ਨੇਗੇ। ਤੇ ਹੁਣ ਆਪਾਂ ਇੱਕ ਬੋਰਡ ਹੋਰ ਹੈ, ਤੁਹਾਨੂੰ ਉਹ ਦਿਖਾਉਂਦੇ ਆ ਵੀ ਕਿੰਨਾ ਗੰਦਾ ਹੋਇਆ ਪਿਆ। ਇਹ ਵੀ ਇਸ ਤਰ੍ਹਾਂ ਦੇ ਹੋਏ ਹੋਏ ਸੀ, ਤੇ ਇਹ ਵਾਲਾ ਬੋਰਡ ਆਪਾਂ ਰੱਖਿਆ, ਇਹਨੂੰ ਆਪਾਂ ਸਾਫ਼ ਕਰਕੇ ਦਿਖਾਵਾਂਗੇ। ਦੇਖੋ ਇਹ ਕਿੰਨਾ ਬਲੈਕ ਹੋਇਆ ਪਿਆ ਗਾ, ਕਿੰਨੀਆਂ ਇਹਦੀਆਂ ਸਵਿੱਚਾਂ ਨੇ ਜਿਹੜੀਆਂ ਸਾਰੀਆਂ ਗੰਦੀਆਂ ਹੋਈਆਂ ਪਈਆਂ ਨੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਸਾਫ਼ ਕਰਕੇ। ਲਓ ਜੀ, ਇਹ ਆਪਾਂ ਸਿਰਕਾ ਲੈਤਾ ਗਾ, ਇਹ ਮੈਂ ਨਾ ਇਸ ਤਰ੍ਹਾਂ ਦੀ ਬੋਤਲ 'ਚ ਪਾਇਆ ਹੋਇਆ ਗਾ, ਤੇ ਕਿਉਂਕਿ ਮੈਂ ਯੂਜ਼ ਕਰਦੀ ਰਹਿੰਦੀ ਹਾਂ ਇਹਨੂੰ, ਖਾਣੇ ਦੇ ਵਿੱਚ ਵੀ ਆਪਾਂ ਯੂਜ਼ ਕਰਦੇ ਹਾਂ ਤੇ ਆਪਾਂ ਨੇ ਸਫਾਈ ਵਾਸਤੇ ਵੀ ਇਹਨੂੰ ਜ਼ਿਆਦਾ ਯੂਜ਼ ਕਰਦੇ ਹੈਗੇ। ਤੇ ਇਸ ਤਰ੍ਹਾਂ ਮੈਂ ਫਿਰ ਇਹਨੂੰ ਇਹਦੇ ਵਿੱਚ ਪੰਪ ਵਾਲੀ ਬੋਤਲ 'ਚ ਪਾ ਕੇ ਰੱਖਿਆ ਹੋਇਆ ਹਨਾ, ਸ਼ੀਸ਼ੇ ਵਗੈਰਾ ਵੀ ਸਾਫ਼ ਹੋ ਜਾਂਦੇ ਨੇ। ਤੇ ਇਹਦੇ ਵਿੱਚੋਂ ਆਪਾਂ ਥੋੜ੍ਹੇ ਜਿਹੇ ਨਾ ਤਿੰਨ ਚਾਰ ਕੁ ਚਮਚੇ ਆਪਾਂ ਸਿਰਕੇ ਦੇ ਲੈ ਲੈਣੇ ਆ। ਦੇਖੋ ਜੀ, ਆਪਾਂ ਤਿੰਨ ਚਾਰ ਚਮਚੇ ਸਿਰਕੇ ਦੇ ਲੈ ਲਏ। ਤੇ ਇਧਰ ਇੱਕ ਤੁਸੀਂ ਕੋਈ ਵੀ ਸੋਪ ਲੈ ਸਕਦੇ ਹੋ, ਲਿਕੁਇਡ ਸੋਪ ਲੈ ਸਕਦੇ ਹੋਗੇ। ਤੇ ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਭਾਂਡੇ ਵਾਲੀ ਸਾਬਣ ਵੀ ਉਹ ਵੀ ਯੂਜ਼ ਕਰ ਸਕਦੇ ਹੋ, ਤੇ ਇਹਦੀ ਜਗ੍ਹਾ ਤੁਸੀਂ ਕੋਲਗੇਟ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਇਹ ਯੂਜ਼ ਕਰਕੇ ਦਿਖਾਉਂਦੇ ਆ ਤੁਹਾਡੇ ਨਾਲ। ਬਹੁਤ ਮਤਲਬ ਕਿ ਕੋਲਗੇਟ ਨਾਲ ਵੀ ਬਹੁਤ ਸਾਫ਼ ਹੋ ਜਾਂਦੇ ਨੇ। ਤੇ ਉਨੀ ਮਾਤਰਾ ਦੇ ਵਿੱਚ ਆਪਾਂ ਇਹ ਲੈ ਲੈਂਦੇ ਹਾਂ।
ਲਓ ਜੀ, ਇਹਨੂੰ ਆਪਾਂ ਕਰ ਲੈਂਦੇ ਹਾਂ। ਇੱਕ ਇਸ ਤਰ੍ਹਾਂ ਦਾ ਆਪਾਂ ਬੁਰਸ਼ ਲੈਤਾ। ਇਹ ਆਪਣਾ ਤੁਹਾਡੇ ਘਰੇ ਹੁੰਦੇ ਆ ਹਨਾ, ਪੁਰਾਣੇ ਬੁਰਸ਼ ਹੁੰਦੇ ਆ ਜਿਵੇਂ ਆਪਣੇ ਦੰਦਾਂ ਵਾਲੇ, ਤੇ ਇਹ ਵਾਲਾ ਵਾਲਾ ਆਪਾਂ ਲੈਤਾ ਗਾ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਆ। ਕੋਲਗੇਟ ਨਾਲ ਵੀ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਨੇ, ਤੇ ਤੁਸੀਂ ਕੋਲਗੇਟ ਪਾ ਕੇ ਦੇਖ ਲਿਓ। ਲਓ ਜੀ, ਆਪਾਂ ਇਹਨੂੰ ਮਿਕਸ ਕਰ ਲਿਆ ਤੇ ਆਜੋ ਤੁਹਾਨੂੰ ਦਿਖਾਈਏ। ਤਾਂ ਇਹਨੂੰ ਨਾ ਤੁਸੀਂ ਇਸ ਤਰ੍ਹਾਂ ਕਰ ਲਿਓ, ਜਿਵੇਂ ਮੀਟਰ ਦੀ ਸਪਲਾਈ ਆਉਂਦੀ ਹੈ ਨਾ, ਜਿੱਥੋਂ ਤੁਹਾਡੇ ਮੀਟਰ ਦੇ ਵਿੱਚੋਂ ਬਿਜਲੀ ਦੀ ਸਪਲਾਈ ਹੁੰਦੀ ਹੈ, ਉੱਥੋਂ ਤੁਸੀਂ ਸਵਿਚ ਆਫ ਕਰ ਦਿਓ ਤੇ ਫਿਰ ਸਾਫ਼ ਕਰਿਓ। ਵੈਸੇ ਤਾਂ ਦੇਖੋ ਪਲਾਸਟਿਕ ਦਾ ਆਪਣੇ ਕੋਲੇ ਬੁਰਸ਼ ਹੈ ਤੇ ਇਹਦੇ ਨਾਲ ਕੁਛ ਨਹੀਂ ਹੁੰਦਾ, ਮਤਲਬ ਕਰੰਟ ਵਗੈਰਾ ਦਾ ਕੋਈ ਖਤਰਾ ਨਹੀਂ, ਫਿਰ ਵੀ ਤੁਸੀਂ ਰਿਸਕ ਨਾ ਲਿਓ ਤੇ ਫਿਰ ਵੀ ਤੁਸੀਂ ਸਵਿਚ ਆਫ ਕਰਕੇ ਫਿਰ ਸਾਫ਼ ਕਰਿਓ। ਵੈਸੇ ਮੈਂ ਤਾਂ ਨਹੀਂ ਸਵਿਚ ਆਫ ਕੀਤੀ ਤੇ ਵੈਸੇ ਇਹਦੇ ਵਿੱਚ ਕੋਈ ਖਤਰੇ ਵਾਲਾ ਕੰਮ ਨਹੀਂ ਹੈਗਾ, ਕਿਉਂਕਿ ਪਲਾਸਟਿਕ ਦਾ ਨਾ ਬੁਰਸ਼ ਆਪਣੇ ਕੋਲ, ਤੇ ਜ਼ਿਆਦਾ ਆਪਾਂ ਕਿਹੜਾ ਲਿਕੁਇਡ ਨੂੰ ਇਸ ਤਰ੍ਹਾਂ ਹੈਗਾ ਵੀ ਆਪਾਂ ਭਿਉਂ ਭਿਉਂ ਕੇ ਇਹਨੂੰ ਆਪਾਂ ਸਵਿੱਚਾਂ ਦੇ ਉੱਪਰ ਪਾਉਣਾ ਗਾ। ਬਸ ਥੋੜ੍ਹਾ ਥੋੜ੍ਹਾ ਆਪਾਂ ਲਾ ਕੇ ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਤੁਸੀਂ ਇਹਨੂੰ ਲਾ ਲਿਓ। ਬਾਹਲੀ ਜ਼ਿਆਦਾ ਮਿਹਨਤ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ, ਸਾਰੇ ਪੰਜ ਮਿੰਟ ਲੱਗਣਗੇ ਤੁਹਾਨੂੰ ਸਾਫ਼ ਕਰਨ ਨੂੰ। ਦੇਖੋ ਇਹਦਾ ਕਿੰਨਾ ਫਰਕ ਪੈ ਗਿਆ। ਤੇ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਤੇ ਜ਼ਿਆਦਾ ਕੋਈ ਆਪਾਂ ਨੂੰ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਆਪਾਂ ਰਗੜ ਰਗੜ ਕੇ ਫੇਰ ਰਹੇ ਹਾਂ, ਤੇ ਬਸ ਨਾਰਮਲ ਜਿਵੇਂ ਆਪਾਂ ਫੇਰ ਰਹੇ ਹਾਂ ਨਾ ਇਸ ਤਰ੍ਹਾਂ। ਲਓ ਜੀ, ਦੇਖੋ ਕਿੰਨੀ ਗੰਦਗੀ ਲਹੀ ਹੈ ਇਹ ਤੋਂ, ਕਿੰਨਾ ਕਾਲਾ ਹੋਇਆ ਪਿਆ ਸੀ। ਮੈਂ ਨਾ ਹੁਣ ਤੁਹਾਨੂੰ ਸਾਫ਼ ਕੱਪੜੇ ਨਾਲ ਨਾ ਇਹਨੂੰ ਸਾਫ਼ ਕਰਕੇ ਦਿਖਾਉਂਦੀ ਹਾਂ ਚੰਗੀ ਤਰ੍ਹਾਂ। ਤੇ ਘਰੇ ਪਈਆਂ ਚੀਜ਼ਾਂ ਨਾਲ ਆਪਾਂ ਦੇਖੋ ਕੋਈ ਐਕਸਟਰਾ ਚੀਜ਼ ਨਹੀਂ ਲੈ ਕੇ ਆਂਦੀ ਹੈ ਨਾ ਬਾਹਰੋਂ ਵੀ ਇਹਨੂੰ ਸਾਫ਼ ਕਰਨ ਵਾਸਤੇ, ਘਰੇ ਪਈਆਂ ਚੀਜ਼ਾਂ ਨਾਲ ਹੀ ਆਪਾਂ ਇਹਨੂੰ ਸਾਫ਼ ਕੀਤਾ। ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੀ ਹਾਂ ਇੱਕ ਮਿੰਟ ਕੱਪੜੇ ਨਾਲ।
ਪਹਿਲਾਂ ਆਪਾਂ ਆਹ ਵਾਲੇ ਕੱਪੜੇ ਨਾਲ ਇੱਕ ਸਿੰਪਲ ਸਾਫ਼ ਕਰ ਲੈਨੇ, ਫਿਰ ਆਪਾਂ ਨਾ ਥੋੜਾ ਜਿਹਾ ਗਿੱਲਾ ਕਰਕੇ ਕੱਪੜਾ ਫਿਰ ਦੁਬਾਰਾ ਸਾਫ਼ ਕਰਾਂਗੇ। ਲਓ ਜੀ, ਦੇਖੋ ਆਪਾਂ ਕਿੰਨਾ ਵਧੀਆ ਕਰ ਦਿੱਤਾ ਬੋਰਡ ਆਪਣਾ। ਦੇਖੋ, ਸਾਰਾ ਚੰਗੀ ਤਰ੍ਹਾਂ ਸੁੱਚਾਂ ਨੂੰ ਸਾਫ਼ ਕਰ ਦਿੱਤੀਆਂ ਨੇ। ਤੇ ਦੇਖੋ, ਪਹਿਲਾਂ ਵਾਲਾ ਦੇਖੋ ਤੁਸੀਂ ਕਲਰ ਨਾਲ ਹੀ ਨਾਲ ਤੁਸੀਂ ਹੁਣ ਦੇਖੋ ਤੇ ਕਿੰਨਾ ਇਹ ਜਮਾ ਕਾਲੀਆਂ ਹੋ ਰਹੀਆਂ ਸੀ ਸੁੱਚਾਂ। ਬਾਕੀ ਇਹ ਬਹੁਤ ਟਾਈਮ ਪੁਰਾਣਾ ਬੋਰਡ ਹੈ। ਇੱਥੇ ਸਾਡਾ ਪਹਿਲਾਂ ਮਤਲਬ ਚੁੱਲ੍ਹੇ 'ਚ ਅੱਗ ਮਚਾਉਂਦੇ ਹੁੰਦੇ ਸੀ, ਉਹਦਾ ਵੀ ਸੇਕ ਉੱਪਰ ਨੂੰ ਲੱਗਦਾ ਸੀ ਨਾ, ਧੂਏ ਨਾਲ ਵੀ ਇਹ ਕਾਲਾ ਹੋਇਆ ਹੋਇਆ ਸੀ। ਤੇ ਹੁਣ ਤਾਂ ਇੱਥੇ ਅਸੀਂ ਨਹੀਂ ਰੱਖਿਆ, ਚੇਂਜ ਕਰ ਲਿਆ ਜਗ੍ਹਾ। ਤੇ ਦੇਖੋ ਤੁਸੀਂ ਕਿੰਨਾ ਫਰਕ ਹੈ। ਤੇ ਕੋਈ ਆਪਾਂ ਨੂੰ ਐਕਸਟਰਾ ਚੀਜ਼ ਨਹੀਂ ਲਿਆਉਣੀ ਪਈ। ਦੇਖੋ, ਕੋਈ ਐ ਨਹੀਂ ਹੈਗਾ ਵੀ ਕੋਈ ਆਪਾਂ ਨੂੰ ਸਪੈਸ਼ਲ ਚੀਜ਼ ਲਿਆਉਣੀ ਪਈ। ਤੇ ਆਪਾਂ ਘਰੇ ਜਿਹੜੀਆਂ ਚੀਜ਼ਾਂ ਪਈਆਂ ਸੀ ਆਪਣੇ ਕੋਲੇ ਹਨਾ, ਉਹਨਾਂ ਨਾਲ ਦਾ ਯੂਜ਼ ਕੀਤਾ ਗਾ। ਲਓ ਜੀ, ਆਪਾਂ ਬਾਹਰ ਆ ਗਏ ਆ ਕਿਉਂਕਿ ਉੱਥੇ ਰਸੋਈ ਦੇ ਵਿੱਚ ਬਾਹਲੀ ਗਰਮੀ ਆ ਜ਼ਿਆਦੀ। ਤੇ ਕੁਛ ਇੱਧਰ ਨੂੰ ਨਾ ਸ਼ਾਮ ਨੂੰ ਧੁੱਪ ਪੈਂਦੀ ਹੈ ਇੱਧਰ ਰਸੋਈ ਬਣੀ ਨੂੰ, ਤੇ ਸਵੇਰੇ ਚੜ੍ਹਦੀ ਧੁੱਪ ਆ ਜਾਂਦੀ ਆ ਹਨਾ, ਸ਼ਾਮ ਨੂੰ ਇੱਧਰ ਨੂੰ ਸਾਡੇ ਰਸੋਈ ਬਣੀ ਨੂੰ ਧੁੱਪ ਜਾਂਦੀ ਹੈਗੀ ਜਦੋਂ ਸਿੱਪਦਾ ਗਾ ਸੂਰਜ। ਤੇ ਤਾਂ ਕਰਕੇ ਥੋੜਾ ਜਿਹਾ ਇੱਥੇ ਖੜ੍ਹ ਨਹੀਂ ਹੁੰਦਾ ਹੈਗਾ ਸ਼ਾਮ ਨੂੰ। ਤੇ ਜਮਾ ਜਦੋਂ ਜਿੱਦਣ ਸਿਪ ਜਾਂਦਾ ਫੇਰ ਕੰਮ ਕਰਨੇ ਪੈਂਦੇ ਨੇ। ਤੇ ਬਸ ਮੈਂ ਤੁਹਾਨੂੰ ਬੋਰਡ ਸਾਫ਼ ਕਰਕੇ ਦਿਖਾ ਦਿੱਤਾ। ਦੇਖੋ ਆਪਣਾ ਕਿੰਨਾ ਫਰਕ ਪਿਆ ਬੋਰਡ ਨਾਲ। ਤੁਸੀਂ ਵੀ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ ਤੇ ਬਿਲਕੁਲ ਵੀ ਖਰਚਾ ਨਹੀਂ ਕੋਈ ਹਨਾ, ਇਸ ਤਰ੍ਹਾਂ ਵੀ ਕੋਈ ਆਪਾਂ ਨੂੰ ਅਲੱਗ ਤੋਂ ਖਰਚਾ ਕਰਨਾ ਪਿਆ। ਤੇ ਸ਼ੈਂਪੂ ਵੀ ਪਾ ਸਕਦੇ ਹੋ ਤੁਸੀਂ ਤੇ ਸਾਬਣ ਵੀ ਤੇ ਕੋਲਗੇਟ ਪਾ ਸਕਦੇ ਹੋ, ਪਰ ਵਿਨੇਗਰ ਹੈ ਜਿਹੜਾ ਆਪਾਂ ਸਿਰਕਾ ਕਹਿ ਦਿੰਦੇ ਹੋ ਹਨਾ, ਉਹ ਜ਼ਰੂਰ ਪਾਉਣਾ ਪਊਗਾ ਤੁਹਾਨੂੰ ਇਹਦੇ ਵਿੱਚ ਤੇ ਫਿਰ ਹੀ ਸਾਫ਼ ਹੋਣਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹੁਣ। ਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜੁਆਇਨ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।